ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਹਾਂ ਠੀਕ ਠਾਕ ਹੋਵੋਗੇ। ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ, ਉਮੀਦ ਕਰਦਾ ਮੈਂ। ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿੰਨੇ ਵੀ ਮੇਰੇ ਵੀਰ ਭਰਾ ਆਪਣੀ ਵੀਡੀਓ ਨੂੰ ਦੇਖ ਰਹੇ ਆ, ਸਾਰੇ ਵੀਰ ਭਰਾਵਾਂ ਦਾ ਸਵਾਗਤ ਆ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਮੇਰੇ ਵੀਰ ਭਰਾਵੋ, ਤੁਹਾਡੇ ਵਾਸਤੇ ਅੱਜ ਮੈਂ ਇੱਕ ਹੋਰ ਘੋੜੀ ਲੈ ਕੇ ਆ ਗਿਆ ਸੇਲ ਵਾਸਤੇ। ਬਾਕੀ ਆਪਾਂ ਰੇਟ ਦੇ ਸਮੇਤ ਸਾਰੀ ਡਿਟੇਲ ਦੇਵਾਂਗੇ। ਸਾਰੀ ਵੀਡੀਓ ਨੂੰ ਐਂਡ ਤੱਕ ਵੇਖਿਓ ਮੇਰੇ ਵੀਰ ਭਰਾਵੋ। ਤੇ ਬੇਨਤੀ ਆ, ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ ਤੇ ਇੱਕ ਲਾਈਕ ਜ਼ਰੂਰ ਕਰਿਆ ਕਰੋ ਤੇ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਆ ਕਰੋ ਮੇਰੇ ਵੀਰ ਭਰਾਵੋ। ਤੇ ਬਾਕੀ ਘੋੜੀ ਦੀ ਡਿਟੇਲ ਬਾਰੇ ਗੱਲਬਾਤ ਕਰਦੇ ਹਾਂ। 60 ਇੰਚ ਹਾਈਟ ਹੈ ਜੀ ਫੱਟੀ ਵਾਲੀ, 60 ਪਲੱਸ, ਤੇ 5 ਸਾਲ ਉਮਰ ਹੈ ਘੋੜੀ ਦੀ ਮੇਰੇ ਵੀਰ ਭਰਾਵੋ। ਤੇ ਬਾਈ ਹੋਰਾਂ ਦਾ ਏਰੀਆ ਹੈਗਾ ਜੀ ਗਿੱਦੜਬਾਹਾ ਤੇ ਨੰਬਰ ਸਕਰੀਨ ਤੇ ਆ। ਤੇ ਬਾਲ ਭੋਰੀਆਂ ਦੀ ਸਾਫ਼ ਹੈ ਜੀ ਘੋੜੀ। ਬਾਈ ਹੋਰੇ ਕਹਿੰਦੇ ਗਾਰੰਟੀ ਆਪਣੀ, ਬਾਲ ਭੋਰੀਆਂ ਦੀ ਬਿਲਕੁਲ ਸਾਫ਼ ਆ, ਸਵਾਰੀ ਦੀ ਵੀ ਪਾਸ ਹੈ ਤੇ ਸਾਊ ਸੀਲ ਪੂਰੀ ਹੈ ਮੇਰੇ ਵੀਰ ਭਰਾਵੋ। ਬਾਈ ਹੋਰੇ ਕਹਿੰਦੇ ਚਾਹੇ ਬੱਚੇ ਲਈ ਫਿਰਨ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ। ਤੇ ਮੌਕੇ ਦੀ ਘੋੜੀ ਇਸ ਟਾਈਮ ਖਾਲੀ ਹੈ ਜੀ। ਤੇ ਬਾਈ ਹੋਰੇ ਕਹਿੰਦੇ ਮੀਟ ਕਰਵਾਈ ਸੀ, ਪਰ ਹੁਣ ਆਪਾਂ ਖਾਲੀ ਕਹਿ ਕੇ ਦੇਵਾਂਗੇ ਅਗਲੇ ਨੂੰ। ਤੇ 1,25,000 ਰੁਪਈਆ ਮੁੱਲ ਕਰਦੇ ਆ ਬਾਈ ਹੋਰੇ। ਦੁਬਾਰਾ ਦੱਸ ਦਿੰਦਾ ਰੇਟ, 1,25,000 ਰੁਪਈਆ ਮੁੱਲ ਕਰਦੇ ਆ ਬਾਈ ਹੋਰੇ। ਬਾਕੀ ਮੌਕੇ ਤੇ ਮਾਣ ਤਾਣ ਕਰ ਦੇਣਗੇ ਜਿੰਨਾ ਵੀ ਹੋ ਸਕਿਆ। ਤੇ ਮਜਬੂਰੀ ਹੋ ਗਈ ਬਾਈ ਹੋਰਾਂ ਨੂੰ। ਬਾਈ ਹੋਰੇ ਕਹਿੰਦੇ ਆਪਾਂ ਮਜਬੂਰੀ ਕਰਕੇ ਹੁਣ ਸੇਲ ਕਰ ਰਹੇ ਹਾਂ ਘੋੜੀ। ਤੇ ਚੰਗੇ ਬੱਚੇ ਦਿੰਦੀ ਹੈ ਮੇਰੇ ਵੀਰ ਭਰਾਵੋ। ਗਿੱਦੜਬਾਹਾ ਏਰੀਆ ਬਾਈ ਹੋਰਿਆਂ ਦਾ। ਜੇ ਕੋਈ ਮੇਰਾ ਵੀਰ ਭਰਾ ਖਰੀਦਣ ਦਾ ਚਾਹਵਾਨ ਹੈਗਾ, ਨੰਬਰ ਸਕਰੀਨ ਤੇ ਆ, ਗੱਲਬਾਤ ਕਰ ਲਿਓ ਜੀ ਮਾਲਕ ਵੀਰਾਂ ਨਾਲ। ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਤੇ ਜਿੰਨੀ ਡਿਟੇਲ ਮੈਂ ਤੁਹਾਨੂੰ ਦਿੱਤੀ ਹੈ ਮੇਰੇ ਵੀਰ ਭਰਾਵੋ, ਤੇ ਆਪਾਂ ਨੂੰ ਮਾਲਕ ਵੀਰਾਂ ਨੇ ਦੱਸੀ ਸੀ ਤੇ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ। ਤੇ ਮਿਲਦੇ ਆ ਮੇਰੇ ਵੀਰ ਭਰਾਵੋ ਕੋਈ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।